ਤਾਂ ਉਹ ਬੰਦ ਕੋਸ਼ਿਸ਼ ਕੀਤੀ ਤੇ ਮੈਂ ਉਥੋਂ ਉਲਟਰੋਡ ਕੋਕਰੀਓਰ ਚੱਲਿਆਂ ਨੀ ਆ ਮਰਤੂਬਾਦ ਕਰਕੇ ਨਿਕਲ ਕੇ ਤੇ ਮੈਂ ਆਪੇ ਸੇਰੀ ਲਗਾ ਚੱਲਿਆ ਇਹਨਾਂ ਮੈਨੂੰ ਨਾ ਦੱਸ ਦਿੱਤਾ ਸੀ ਪੁਲਸ ਵਾਲਿਆਂ ਨੇ ਵਿਚਰੇ ਨਾਲ ਰਾਹ ਇੰਟਰੋਕਟ ਕਰਨਾ ਇਟਾਫਲ ਰੋਲਵਾ ਆਤੇ 8 10 ਐਸਪੀ 8 10 ਡੀਐਸਪੀ ਐਸਐਚਓ 5 452 ਪੁਲਸ ਵਾਲਾ ਵਿਖੇ ਵਿਕਰਮਪਰਾ ਸਾਡਾ ਪਰਾ ਦੇ ਕੇ ਇੰਸਟਾ ਸ਼ੋਅ ਕਰਕੇ ਨੂੰ ਵੀ ਇਹਨੇ ਦੁਕਾਨਾਂ ਨਾਲ ਵਾਕਿਆ ਪਾ ਦਿੱ ਗਿਆ ਉਹ ਚਲਾਤਾ ਜੇ ਉਹ ਹੀ ਗੱਲ ਹੋਈ ਪਿੱਛੋਂ ਮੇਰੇ ਪਿਸਤੌਲ ਆਪਣੈ ਦੇ ਪਰਮਾ ਦੇ ਫੜ ਕੇ ਬਖਾਤਾ ਗਏ ਤਿੰਨ ਪਿਸਤੌਲ ਫੜੇਗਾ ਤੇ ਬੱਚੇ ਦੇ ਸਿਰ ਤੇ ਹੱਥ ਰੱਖ ਕੇ ਤੌਖਾਓ ਵੈਸੇ ਕੋ ਗੋਲੀ ਚੁਲਾਈਵੇ ਅਸੀਂ ਤਾਂ ਨਾਲ ਹੱਥੋਂ ਪਾਈ ਹੋਏ ਆ ਕਿਉਂ ਐਵੇਂ ਝੂਠ ਬੋਲਦੇ ਹੋ ਮੈਂ ਕੋਲੇ ਸਭ ਤੋਂ ਵੱਧ ਕਦਰ ਕਰਦਾ ਆਂ ਤੁਸਾਂ ਦੇ ਪਰ ਤੁਸੀਂ ਜਿਹੜੇ ਐਂਕੰਮ ਕਰ ਕਰ ਦੇਣਾ ਉਹ ਵੀ ਮੇਰੇ ਪਿੱਛੇ ਲੱਗੀ ਆ ਉਹ ਵੀ ਕਰਾਰਾ ਬਿਠੇਗਾ ਕੱਲ ਦੇ ਇਹ 124 ਘਾੜਾ ਇਹ ਬਿਲਕੁਲ ਜਿਹੜਾ ਦਿੱਲੀ ਵਾਲਿਆਂ ਦਾ ਕਿਹਾ ਮੈਂ ਤੁਹਾਨੂੰ ਬੇਨਤੀ ਕਰਦਾ ਸਾਰੇ ਆਪਣੇ ਐਮਐਲਏ ਨੂੰ ਮੰਤਰੀਆਂ ਨੂੰ ਇੱਥੇ ਕੋਤਪੋ ਯਾਰ ਕਿੱਡੀ ਲਗਾਇਆ ਕੀ ਤੁਹਾਨੂੰ ਭੁੱਖਾ ਚੱਲਿਆ ਠੀਕ ਹੈ ਕਿ ਨਹੀਂ ਤੇ ਐਵੇਂ ਡਰਨ ਦੀ ਲੋੜ ਨਹੀਂ ਇਹਨੂੰ ਸਰਕਾਰ ਨੂੰ ਜਗਾਓ ਚੰਗੇਰਾਓਗੇ ਮੈਨੂੰ ਕੋਈ ਫਰਕ ਨਹੀਂ ਮੈਨੂੰ ਗੱਲ ਇਹਨਾਂ ਵੀ ਮੇਰੇ ਤੇ ਪਿਆ ਹੋ ਰੰਗੀ ਵੀ ਮੈਂ ਪੁਲਿਸ ਨੂੰ ਪੁੱਛਿਆ ਕਿਹਾ ਗੁਰੂ ਘਰ ਵਾੜ ਕੇ ਕਿਹਾ ਕੋਈ ਬਾਬੇ ਵੱਡੇ ਨੂੰ ਮੰਨਦੇ ਹਾਂ ਆਪਣੇ ਬੱਚੇ ਨੂੰ ਸ਼ੌਂਕਾ ਕਰਕੇ ਕਹੋ ਵੀ ਤੁਹਾਡੇ ਨਾਲ ਮੇਰੀ ਕੋਈ ਟਕਰਾਅ ਹੋਈ ਜਾਂ ਮੈਂ ਤੁਹਾਨੂੰ ਧੱਕਾ ਮੋਕੀ ਹੋਇਆ ਜਾਂ ਮੈਂ ਕੋਈ ਗੋਲੀ ਚਲਾਈ ਹੈ ਮੈਂ ਬਿਲਕੁਲ ਮੈਨੂੰ ਪਤਾ ਲੱਗਿਆ ਸੀ ਵੀ ਇਹਨਾਂ ਨੇ ਮੇਰਾ ਕਾਊਂਟਰ ਕਰ ਰਹਾ ਮੈਨੂੰ ਕਿਸੇ ਦਾ ਫੋਨ ਆ ਗਿਆ ਸੀ ਮੈਂ ਉਹ ਪਛਾਦੇ ਪਾਣੀ ਚਾਹ ਪਾਣੀ ਚਲ ਜਾ ਇਹਨੇ ਜਲਪੰਦੇ ਇਕੱਠੇ ਕਰਕੇ ਇਹਨਾਂ ਉਧਰ ਚਲ ਜਾ ਕੇ ਮੈਂ ਉੱਥੋਂ ਆਪਣਾ ਸੇਫ ਨਿਕਲ ਗਿਆ ਪਿੱਛੇ ਮੇਰੇ ਕੌਕ ਕੀਤਾ ਮੈਂ ਰੋਕਣ ਦੀ ਕੋਸ਼ਿਸ਼ ਕੀਤੀ ਤੇ ਮੈਂ ਉੱਥੋਂ ਉਹਨਾਂ ਦੇ ਕੋਕਰੀ ਹੋਇਆ ਚੱਲਿਆਂ ਨਹੀਂ ਗਿਆ ਮੈਂ ਉਹ ਤੋਂ ਬਾਅਦ ਰੱਖ ਲਿਆ ਨਿਕਲ ਕੇ ਤੇ ਮੈਂ ਆਪੀ ਸੀਤ ਲੈਣਾ ਚਾਹ ਗਿਆ ਇਹਨਾਂ ਮੈਨੂੰ ਨਾ ਦੱਸ ਦਿੱਤਾ ਸੀ ਪੁਲਸ ਵਾਲਿਆਂ ਨੇ ਕਿ ਕਿਰਨ ਨਾਲ ਰਾਤ ਇੰਟਰੋਕਟਰ ਕਰਨਾ ਇੱਕ ਟੈਂਪਲ ਨੂੰ ਹੜਵਾਉਣ ਵਾਸਤੇ 8 10 ਐਸਪੀ 8 10 ਡੀਐਸਪੀ ਐਸਐਚਓ 5 4 502 ਵਾਲਾ ਵਿੱਚੀ ਵਿਕਰਮਪਰਾ ਸਾਡਾ ਭਰਾ ਵੀ ਗੈਂਗਸਟਰ ਸ਼ੋ ਕਰਕੇ ਨੂੰ ਵੀ ਇਹਨੇ ਦੁਕਾਨਾਂ ਨਾਲ ਵਾਕੇ ਪਾ ਦਿੱ ਗਏ ਉਹ ਚਲਾਤਾ ਜਿਵੇਂ ਉਹੀ ਗੱਲ ਹੋਈ ਪਿੱਛੋਂ ਮੇਰੇ ਪਿਸਤੌਲ ਲੈਣ ਤੇ ਪਰਮਾ ਦੇ ਭੜਕੇ ਬਖਾਤਾ ਗਏ ਤਿੰਨ ਪਿਸਤੌਲ ਫੜੇਗਾ ਤੇ ਬੱਚੇ ਦੇ ਸਿਰ ਤੇ ਹੱਥ ਰੱਖ ਕੇ ਧੌਖਾਉ ਵੈਸੇ ਕੋ ਬੋਲੀ ਖਿਲਾਈਏ ਅਸੀਂ ਤਾਂ ਨਾਅਤ ਸੁਪਾਈ ਹੋਏ ਆ ਕਿਉਂ ਐਵੇਂ ਝੂਠ ਬੋਲਦੇ ਹੋ ਮੈਂ ਕੋਲੇ ਸਭ ਤੋਂ ਵੱਧ ਕਦਰ ਕਰਦਾ ਆਂ ਪੁਲਿਸ ਵਾਲਿਆਂ ਦੇ ਪਰ ਤੁਸੀਂ ਇਹ ਘਟੀਆ ਹਰਕਤਾਂ ਤੇ ਆਏ ਹੋ ਇੱਕ ਨਾ ਕਰੋ ਕੋਈ ਫਾਇਦਾ ਮੈਂ ਇੰਨਾ ਹੀ ਕੁਛ ਕਹਣਾ ਲੋਕ ਇਹਨਾਂ ਤੋਂ ਭੱਜਣ ਐਮਐਲਏ ਜਾਗਦੇ ਕੱਲ ਵਿਕਰਮ ਬਰਾੜ ਵੀ ਜਿਹੜੇ ਕੰਟਰ ਸਪੈਸ਼ਲਿਸਟ ਨੇ ਮੇਰੇ ਭਰਾ ਉਹਨਾਂ ਨੂੰ ਵੀ ਮੇਰੇ ਪਿੱਛੇ ਲਾਇਆ ਗਿਆ ਉਹ ਵੀ ਸੱਦੇ ਆ ਸਾਰੇ ਜਿਹੜਿਆਂ ਤੋਂ ਪਰਕਰਦੇ ਆ ਨਾ ਉਹ ਵੀ ਮੇਰੇ ਪਿੱਛੇ ਲੱਗੇ ਆ ਉਹ ਵੀ ਕਰਵਾ ਲ ਬਿਠੇ ਆ ਕੱਲ ਦੇ ਤੇ ਇਹ ਜਿਹੜੀ ਸਰਕਾਰ ਆ ਇਹ ਬਿਲਕੁਲ ਜਿਹਾ ਦਿੱਲੀ ਵਾਲੇ ਵਰਕੇ ਚੁੱਕੇ ਆ ਮੈਂ ਤੁਹਾਨੂੰ ਬੇਨਤੀ ਕਰਦਾ ਸਾਰੇ ਆਪਣੇ ਐਮਐਲਏ ਨੂੰ ਮੰਤਰੀਆਂ ਨੂੰ ਇਕੱਠੇ ਕੋ ਤੁਰਪੋ ਯਾਰ ਕਿੱਡੀ ਕੁ ਕਰਦੇ ਆ ਕੀ ਤੁਹਾਨੂੰ ਭੁੱਖਾ ਚੱਲਿਆ ਠੀਕ ਹੈ ਕਿ ਨਹੀਂ ਤੇ ਐਵੇਂ ਡਰਨ ਦੀ ਲੋੜ ਨਹੀਂ ਇਹਨੂੰ ਸਰਕਾਰ ਨੂੰ ਜਗਾਓ ਚੰਗੇ ਰਹੋਗੇ ਮੈਨੂੰ ਕੋਈ ਫਰਕ ਨਹੀਂ ਮੈਂ ਕੋਈ ਗੱਲ ਕਹਿਣਾ ਵੀ ਮੇਰੇ ਲਈ ਪਿਆ ਹੋਰ ਨਹੀਂ ਚੱਲ ਜਾਂਦੇ ਹੋਰ ਚੱਲ ਜਾਂਗੇ ਔਰ ਇਹ ਜਿਹੜੀ ਹਰਕਤਾਂ ਚਾਹੇ ਆ ਕਿ ਪੰਜਾਬ ਨੂੰ ਦਬਾਉਣ ਦੀ ਕੋਸ਼ਿਸ਼ ਕਰਦੇ ਆ ਓਏ ਆਪਾਂ ਵੱਡੇ ਵੱਡੇ ਮਦਾਲੀਆਂ ਤੋਂ ਵੀ ਕਰੇ ਤੇ ਦਿੱਲੀ ਵਾਲਾ ਜਿਹੜਾ ਹੈ ਲਾਲਾ ਜੀ ਹਨ ਕੀ ਦਬਾ ਲੂਗਾ ਤੇ ਉੱਥੋਂ ਜ਼ਮੀਰ ਜਗਾਓ ਮਾਈਕਲੀ ਦਾ ਖਾਲਸਾ ਭਾਈਕਲੀ ਦੀ ਖਾਸ ਮਗਬਾਨ ਦੀ ਕੋਸ਼ਿਸ਼ ਕੀਤੀ ਤੇ ਮੈਂ ਉੱਥੋਂ ਉਲਟ ਰੂਟ ਕੋਕਰੀ ਹੋਇਆ ਚੱਲਿਆਂ ਨੀ ਗਿਆ ਮਤਲਬ ਤੁਹਾਨੂੰ ਬਾਅਦ ਵਿੱਚ ਕਰਦਾ ਨਿਕਲ ਕੇ ਤੇ ਮੈਂ ਆਪੇ ਸੀਰੀ ਲਗਾ ਚੱਲਿਆ ਇਹਨਾਂ ਮੈਨੂੰ ਨਾ ਦੱਸ ਦਿੱਤਾ ਸੀ ਪੁਲਸ ਵਾਲਿਆਂ ਨੇ ਕਿ ਤੇਰੇ ਨਾਲ ਰਾਹ ਇੰਟਰੋਕਟ ਕਰਨਾ ਇਟਾ ਫੇਲੇ ਰੋੜਵਾ ਆਤੇ 810 SP 810 DSP SHO 5452 ਸਾਡਾ ਵਿਖੇ ਬਿਕਰਮਪੁਰ ਸਾਡਾ ਪ੍ਰਾਪ ਬੀ ਕੇ ਇੰਸਟਾਲ ਸ਼ੋ ਕਰਕੇ ਨੂੰ ਬੀ ਐਨ ਦੁਕਾਨ ਹਨ ਵਾਕੇ ਪੱਟ ਗਿਆ ਉਹ ਚਲਾਤਾ ਜੇ ਉਹ ਹੀ ਗੱਲ ਹੋਈ ਪਿੱਛੋਂ ਮੇਰੇ ਪਿਸਤੌਲ ਆਪਣੇ ਤੇ ਪ੍ਰਾਮਾ ਦੇ ਫੜ ਕੇ ਬਖਾਤਾ ਗਿਆ ਤਿੰਨ ਪਿਸਤੌਲ ਫੜੇਗਾ ਤੇ ਬੱਚੇ ਦੇ ਸਿਰ ਤੇ ਹੱਥ ਰੱਖ ਕੇ ਤੌਖਾਓ ਵੈਸੇ ਕੋ ਗੋਲੀ ਖਿਲਾਈਏ ਅਸੀਂ ਤੁਹਾਡਾ ਨਾਮ ਤੋਂ ਪਾਈ ਹੋਏ ਆ ਕਿਉਂ ਐਵੇਂ ਝੂਠ ਬੋਲਦੇ ਹੋ ਮੈਂ ਕੋਈ ਸਭ ਤੋਂ ਵੱਧ ਕਦਰ ਕਰਦਾ ਆ ਯਾਰ ਉਸ ਨਾਲ ਦੇ ਪਰ ਤੁਸੀਂ ਜਿਹੜੇ ਐਨਫੰਮ ਕਰ ਦੇਣਾ ਉਹ ਵੀ ਮੇਰੇ ਪਿੱਛੇ ਰੱਜੀ ਆ ਉਹ ਵੀ ਕਰਵਾ ਲ ਬਿਠੇਗਾ ਕੱਲ ਦੇ ਤੇ ਇਹ ਜਿਹੜੀ ਸਰਕਾਰ ਆ ਇਹ ਬਿਲਕੁਲ ਜਿਹਾ ਦਿੱਲੀ ਵਾਲਿਆਂ ਦਾ ਯਾਰ ਮੈਂ ਤੁਹਾਨੂੰ ਬੇਨਤੀ ਕਰਦਾ ਸਾਰੇ ਆਪਣੇ ਐਮਐਲਏ ਨੂੰ ਮੰਤਰੀਆਂ ਨੂੰ ਇਕੱਠੇ ਕੋ ਤਰਪੋ ਯਾਰ ਕਿੱਡੀ ਕੇ ਕਰਿਆ ਕੀ ਤੁਹਾਨੂੰ ਕੁਖਾ ਚੱਲਿਆ ਠੀਕ ਹੈ ਕਿ ਨਹੀਂ ਤੇ ਐਵੇਂ ਡਰਨ ਦੀ ਲੋੜ ਨਹੀਂ ਇਹਨੂੰ ਸਰਕਾਰ ਨੂੰ ਜਗਾਓ ਚੰਗੇਰਾਓਗੇ ਮੈਨੂੰ ਕੋਈ ਫਰਕ ਨਹੀਂ ਮੈਨ ਕੋਲ ਗੱਲ ਇਹ ਕਹਿੰਦਾ ਵੀ ਮੇਰੇ ਲਈ ਪਿਆ ਹੋ ਕਰੰਗੀ ਵੀ ਮੈਂ ਪੁਲਿਸ ਨੂੰ ਪੁੱਛਿਆ ਕਿ ਆਪ ਗੁਰੂ ਘਰ ਵੜ ਕੇ ਕਹੋ ਬਾਬੇ ਵੱਡੇ ਨੂੰ ਮੰਨਦੇ ਹਾਂ ਆਪਣੇ ਬੱਚੇ ਦੀ ਸੌਖਾ ਆਖਿਓ ਵੀ ਤੁਹਾਡਾ ਨਾਲ ਮੇਰੀ ਕੋਈ ਟਕਰਾਰ ਹੋਈ ਜਾਂ ਮੈਂ ਤੁਹਾਨੂੰ ਧੱਕਾ ਲੱਕੀ ਹੋਇਆ ਜਾਂ ਮੈਂ ਆ ਕੋਈ ਗੋਲੀ ਚਲਾਈ ਹੈ ਮੈਂ ਬਿਲਕੁਲ ਮੈਨੂੰ ਪਤਾ ਲੱਗਿਆ ਸੀ ਵੀ ਇਹਨਾਂ ਨੇ ਮੇਰਾ ਹੀ ਕੌਲ ਕਰਨਾ ਤੁਹਾਨੂੰ ਕਿਸੇ ਦਾ ਫੋਨ ਆ ਗਿਆ ਸੀ ਮੈਂ ਉਹ ਪਛਾਦੇ ਪਾਣੀ ਚ ਚਾਹ ਪਾਣੀ ਚ ਚਾਹ ਇਹਨਾਂ ਨੇ ਜਰ ਪੰਦੇ ਇਕੱਠੇ ਕਰਤੀ ਇਨਾ ਉਹਦੇ ਚਲ ਜਾ ਕੇ ਮੈਂ ਤੁਹਾਨੂੰ ਆਪਣਾ ਸੇਫ ਨਿਕਲ ਗਿਆ ਪਿੱਛੇ ਮੇਰੇ ਕੌਕੀਤਾ ਮੈਨੂੰ ਬਾਹਰ ਕਢਣ ਦੀ ਕੋਸ਼ਿਸ਼ ਕੀਤੀ ਤੇ ਮੈਂ ਉਥੋਂ ਉਹ ਜਰੂਰ ਕੌਕਰੀ ਹੋਇਆ ਚੱਲਿਆਂ ਨੂੰ ਕੀਆ ਮਲਤ ਬਾਦ ਰੱਖ ਲਿਆ ਨਿਕਲ ਕੇ ਤੇ ਮੈਂ ਆਪ ਵੀ ਸੇਫ ਲੈਣਾ ਚੱਲ ਗਿਆ ਇਹਨਾਂ ਮੈਨੂੰ ਨਾਲ ਦੱਸ ਦਿੱਤਾ ਸੀ ਪੁਲਿਸ ਵਾਲਿਆਂ ਨੇ ਕਿ ਕਿਹੜਾ ਇਹਨਾਂ ਨਾਲ ਰਾਤ ਇੰਟਰੋਕਟਰ ਕਰਨਾ ਕਿ ਕੈਂਪਲੇ ਨੂੰ ਹੜਵਾ ਵਾਸਤੇ 8 10 ਐਸਪੀ 8 10 ਡੀਐਸਪੀ ਐਸਐਚਓ 5 452 ਸਾਲਾ ਵਿਖੇ ਬਿਕਰਮਪੁਰ ਸਾਡਾ ਪਰਾ ਦੇ ਕੇ ਸਟਾਰ ਸ਼ੋਅ ਕਰ ਇਹਨੂੰ ਵੀ ਇਹਨੇ ਦੁਕਾਨਾਂ ਨਾਲ ਵਾਕੇ ਭੱਜ ਗਿਆ ਉਹਨੇ ਜਰਾਤਾ ਜਿਵੇਂ ਉਹੀ ਗੱਲ ਹੋਈ ਪਿੱਛੋਂ ਮੇਰੇ ਪਿਸਤੌਲ ਆਪਣੇ ਮੇਰੇ ਭਰਾਵਾਂ ਦੇ ਫੜ ਕੇ ਬਖਾਤਾਗਾ ਤਿੰਨ ਪਿਸਤੌਲ ਫੜੇਗਾ ਤੇ ਬੱਚੇ ਦੇ ਸਿਰ ਤੇ ਹੱਥ ਰੱਖ ਕੇ ਧੌਖਾ ਉਹ ਅਸੀ ਕੋ ਗੋਲੀ ਚੁਲਾਈਏ ਅਸੀਂ ਤਾਂ ਨਾਅਰਥੋ ਪਾਈ ਹੋਏ ਹਾਂ ਕਿਉਂ ਐਵੇਂ ਝੂਠ ਬੋਲਦੇ ਹੋ ਮੈਂ ਕੋਈ ਸਭ ਤੋਂ ਵੱਧ ਕਦਰ ਕਰਦਾ ਹਾਂ ਪੁਲਸਾਂ ਦੀ ਪਰ ਤੁਸੀਂ ਇਹ ਘਟਿਆਰ ਕਰਾ ਕੇ ਆਏ ਹੋ ਇੱਕ ਨਾ ਕਰੋ ਕੋਈ ਫਾਇਦਾ ਮਤ ਇਹ ਨਹੀਂ ਕੁਛ ਕਹਿਣਾ ਲੋਕਾਂ ਨੂੰ ਤੋਂ ਭੱਜਣਾ ਐਮਐਲਏ ਜਾਗਦੇ ਕੱਲ ਵਿਕਰਮ ਬਰਾਣ ਵੀ ਜਿਹੜੇ ਕੰਪਟਰ ਸਪੈਸ਼ਲਿਸਟ ਨੇ ਮੇਰੇ ਭਰਾ ਉਹਨਾਂ ਨੂੰ ਵੀ ਮੇਰੇ ਪਿੱਛੇ ਲਾਇਆ ਗਿਆ ਉਹ ਵੀ ਸੱਦੇ ਆ ਸਾਰੇ ਉਹ ਜਿਹੜੇ ਕੰਪਟਰ ਕਰਦੇ ਆ ਨਾ ਉਹ ਵੀ ਮੇਰੇ ਪਿੱਛੇ ਲੱਗੇਗਾ ਉਹ ਵੀ ਕਰਵਾ ਲ ਬਿਠੇਗਾ ਕੱਲ ਦੇ ਤੇ ਇਹ ਜਿਹੜੀ ਸਰਕਾਰ ਆ ਇਹ ਬਿਲਕੁਲ ਜਿਹਾ ਦਿੱਲੀ ਵਾਲੇ ਵਰਕ ਚੁੱਕੇ ਆ ਮੈਂ ਤੁਹਾਨੂੰ ਬੇਨਤੀ ਕਰਦਾ ਸਾਰੇ ਆਪਣੇ ਐਮਐਲਏ ਨੂੰ ਮੰਤਰੀਆਂ ਨੂੰ ਇਕੱਠੇ ਕੋ ਤੁਰਪੋ ਯਾਰ ਕਿੱਡੀ ਕ ਕਰਿਆ ਕੀ ਤੁਹਾਨੂੰ ਕੁੱਖਾ ਚੱਲਿਆ ਠੀਕ ਹੈ ਕਿ ਨਹੀਂ ਕਿ ਐਵੇਂ ਡਰਨ ਦੀ ਲੋੜ ਨਹੀਂ ਇਹਨੂੰ ਸਰਕਾਰ ਨੂੰ ਜਗਾ ਲਓ ਚੰਗੇ ਰਾਉਗੇ ਮੈਨੂੰ ਕੋਈ ਫਰਕ ਨਹੀਂ ਮੈਨੂੰ ਕੋਈ ਗੱਲ ਕਹਿਣਾ ਮੇਰੇ ਲਈ ਪਿਆ ਹੋ ਕੁ ਨਹੀਂ ਚੱਲ ਜਾਂਦੇ ਹੋਰ ਚੱਲ ਜਾਂਗੇ ਪਰ ਇਹ ਜਿਹੜੀ ਹਰਕਤਾਂ ਕਰਿਆ ਇਹ ਪੰਜਾਬ ਨੂੰ ਦਬਾਉਣ ਦੀ ਕੋਸ਼ਿਸ਼ ਕਰਦੇ ਆ ਓਏ ਆਪਾਂ ਵੱਡੇ ਵੱਡੇ ਬਦਾਲੀਆਂ ਤੋਂ ਨਹੀਂ ਕਰੇ ਤੇ ਦਿੱਲੀ ਵਾਲਾ ਜਿਹੜਾ ਇਹ ਲਾਲਾ ਜੀ ਹਨ ਕੀ ਦਬਾ ਲੂਗੇ ਤੇ ਉੱਠੋ ਜਮੀਰ ਜਗਾਓ ਬਾਈਕਲ ਜੀ ਦਾ ਖਾਲਸਾ ਬਾਈਕਲ ਜੀ ਕੀ